ਏ ਨਾ ਆਪਣਾ ਵੀ ਕਿੱਥੋਂ ਦੇ ਰਹਣਾ ਤੇ ਕੀ ਗੱਲ ਹੋਈ ਸਾਡੀ ਮੇਰਾ ਨਾਮ ਵੀਰਜੀ ਗੁਰਪ੍ਰੀਤ ਸਿੰਘ ਆ ਜੀ ਰਾਮਨਗਰ ਤੋਂ ਨੀ ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਜੀ ਕੀ ਗੱਲ ਹੈ ਗੱਲ ਸਵੇਰੇ ਵੀਰਜੀ ਗੁੱਡੀ ਤੋਂ ਹੋਈ ਆ ਗੁੜ ਪਤੰਗ ਡਾਉਣ ਤੋਂ ਏ ਨਾ ਵੀਰਜੀ ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ ਜਿੱਥੇ ਆ ਭਈਏ ਬੰਗਾਲੀ ਬੱਸੀ ਵਾਲੇ ਰਹਿੰਦੇ ਆ ਕਵਾੜ ਦਾ ਕੰਮ ਕਰਦੇ ਆ ਤੇ ਮੈਂ ਨਾਲ ਆਪਣੇ ਕੋਠੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਤੇ ਨਾਲ ਮੇਰੇ ਵਾਈਫ ਆ ਨੀਵੇਂ ਆ ਨੀਵੀਂ ਮੰਜ਼ਲ ਤੇ ਬੈਠੇ ਸੀ ਮੈਂ ਮੰਜੀ ਢਾਕੇ ਤੇ ਵੀਰਜੀ ਬੋਜਪੂਰੀ ਗਾਣੇ ਇਹਨੇ ਗੰਦੇ ਮੰਦੇ ਗਾਣੇ ਲਾਉਣ ਦੇ ਹੀ ਮਿਊਜ਼ਿਕ ਲਾ ਕੇ ਤੇ 10 ਕੇ 1 ਲਾਉਂਦੇ ਪਏ ਸੀ ਜਿਹਦੇ ਨਾਲ ਕੇ ਨਾਲ ਦੀ ਮੇਰੀ ਨੇ ਪਰੇਸ਼ਾਨ ਹੋ ਕੇ ਇਹਨਾਂ ਨੂੰ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦਿਓ ਬੰਦ ਕਰ ਦਿਓ ਪਰ ਵੀਰ ਜੀ ਜੇ ਇਹ ਕਹਿਣ ਤੇ ਵੀ ਨਾ ਟਲੇ ਸਗੋਂ ਹੋਰ ਮੁੰਡੇ ਮਗਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਈ ਆ ਮੇਰੇ ਕੇਸਾਂ ਦੀ ਵਿਦਬੀ ਵੀ ਕੀਤੀ ਇਹਨਾਂ ਨੇ ਕਿੰਨੇ ਬੰਦੇ ਸੀ ਬਾਜੀ ਵੀਰ ਜੀ ਉਹ ਤਕਰੀਬਨ 10 ਜਣੇ ਹੈਗੇ ਸੀ ਤੇ ਮੈਂ ਇਹ ਵੀਰ ਜੀ ਇਕੱਲਾ ਹੈਗਾ ਸੀ ਜੇ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਹਮ ਮਾਰਿਆਂ ਵੇਖੋ ਮੇਰਾ ਗਲ ਵੀ ਕੁੱਟਿਆ ਇੱਧਰ ਵੇਖੋ ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ ਤੇ ਵੀਰ ਜੀ ਮੇਰਾ ਥੋੜੇ ਦਿਨ ਪਹਿਲਾਂ ਮੇਰਾ ਪ੍ਰੈਸ਼ਨ ਹੋਇਆ ਵਾ ਮੈਂ ਅੱਗੇ ਬੱਜੀ ਹੋਇਆ ਵਾਂ ਤੇ ਵੀਰ ਜੀ ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਤੁਸੀਂ ਕੋਈ ਦਾਤਰ ਵਗੈਰਾ ਵੀ ਕੋਈ ਵੀਰ ਜੀ ਇਹ 10 ਜਣੇ ਹੈਗੇ ਹੀ ਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਵੀ ਇਹਨਾਂ ਬੁਰਾ ਮਗਾ ਕੇ ਉੱਪਰ ਬੈਠੇ ਸੀ ਦਾਰੂ ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਸੀ ਵੀ ਦਾਰੂ ਦੂਰੂ ਪੀ ਕੇ ਨੱਚਣਾ ਨੁੱਚਣਾ ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ ਮੈਂ ਇਹਨਾਂ ਨੂੰ ਕੋ ਮਾਰਨ ਵਾਸਤੇ ਨਹੀਂ ਖੜਿਆ ਸੀ ਤੇ ਜਿਸ ਦੇ ਇਹ ਕੰਮ ਨਾ ਕਰ ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੋੜਦਾ ਇਹਨਾਂ ਫੇਰ ਵੀਰ ਜੀ ਮੇਰੇ ਨਾਲ ਮੇਰੇ ਨਾਲ ਧੱਕੇਸ਼ਾਹੀ ਕਰਕੇ ਦਸੇ ਜਣੇ ਮੈਨੂੰ ਪੈ ਗਏ ਵੀਰ ਜੀ ਮੈਂ ਸਿਰਫ ਗਾਣੇ ਤੋਂ ਗਾਣੇ ਤੋਂ ਵਿਵਾਦ ਹੋਇਆ ਹਾਂ ਹਾਂ ਜੀ ਵੀਰ ਜੀ ਗਾਣਿਆਂ ਤੋਂ ਵਿਵਾਦ ਕੀਤਾ ਇਹਨਾਂ ਮੇਰੇ ਨਾਲ ਹਾਂ ਤੇ ਹੁਣ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਟ ਕਰ ਕੰਪਲੇਨ ਇਸ ਵਾਰ ਕਰਕੇ ਆਇਆ ਮੈਂ ਉਹ ਦਰਖਾਸਤ ਵੀ ਦੇ ਚੁੱਕਾ ਹਾਂ ਮੰਗੀ ਮੰਗਿਆ ਮੈਨੂੰ ਵੀਰ ਜੀ ਮੈਨੂੰ ਇਨਸਾਫ ਚਾਹੀਦਾ ਜੀ ਸਿੱਖ ਜੱਥੇਬੰਦੀਆਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦਾ ਸਿੱਖ ਜੱਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਮੇਰੇ ਇਹਦਾ ਨਾਂ ਨੱਥ ਪਾਈ ਗਈ ਤੇ ਇਹਨਾਂ ਨੇ ਗੱਲ ਨੂੰ ਧੀਆ ਪੈਣਾ ਉਹਨਾਂ ਗੱਲ ਨੂੰ ਵੀ ਗਬੀਤ ਵੀ ਕਰਨਗੇ ਜੇ ਮੈਂ ਆਰਾਮਨਗਰ ਕਲੋਨੀ ਦੀ ਰਹਿਣ ਵਾਲੀ ਕੁਲਵਿੰਦਰ ਕੌਰ ਮੇਰਾ ਨਾਮ ਹੈ ਕੀ ਗੱਲ ਹੈ ਯਾਰ ਗੱਲ ਕੋਈ ਨਹੀਂ ਹੋਈ ਇਹ ਕਿ ਤੇਰੇ ਪੇਸੇ ਕੋਠੇ ਤੇ ਹੀ ਤੇ ਲਾਗੇ ਗਵਾਂਢੀ ਆ ਪਤਾ ਨਹੀਂ ਭਈਆ ਬੰਗਾਲੀ ਆ ਠੀਕ ਆ ਉਹ ਕਿਤੇ ਉਹਨਾਂ ਨੇ ਗਾਣੇ ਲਾਏ ਗੰਦੇ ਮੰਦੇ ਇਹਨੇ ਕਿਤੇ ਕਿਹਾ ਵੀ ਬੰਦ ਕਰ ਦੋ ਉਹ ਗਾਣੇ ਨਾਲ ਲਾਗੇ ਧੀਆ ਪੈਣਾ ਉਹਨਾਂ ਨੇ ਸੁਣੀ ਨਹੀਂ ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ ਮੈਨੂੰ ਨਹੀਂ ਪਤਾ ਮੈਂ ਵੇਖਿਆ ਨਹੀਂਗਾ ਜੋ ਮੈਂ ਮੌਕੇ ਤੇ ਵੇਖਿਆ ਉਹ ਦੱਸੂ ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ ਉਹਨਾਂ ਫੜ ਕੇ ਉਹਨੂੰ ਕਿਹਾ ਦਾਤਰ ਥੱਲੇ ਆਵਾ ਢਾਗੇ ਦੀ ਪਾਗੇ ਦੇ ਕੇਸਾਂ ਦੀ ਫੋਜ ਜਿਆਦੇ ਨਾਲ ਖੋਏ ਵਾਲ ਨੂੰ ਜਦੋਂ ਮੈਂ ਆਈ ਮੈਨੂੰ ਬੇਟੀ ਨਾਲ ਨੇ ਫੋਨ ਕੀਤਾ ਮੈਂ ਆਪਾਂ ਜਾਈ ਮੌਕੇ ਤੇ ਆਣ ਕੇ ਮੈਂ ਵੇਖਿਆ ਤੇ ਵਾਲੇ ਦੇ ਗਲ ਚਾ ਦਾੜੀ ਵੀ ਖਿਲਰੀ ਤੇ ਪੱਗ ਵੀ ਇਹਦੀ ਕਿਤੇ ਦੀ ਕਿਤੇ ਨਾਲ ਛੁੱਟੀ ਬਹੁਤ ਮਾਰਕੁੱਟ ਉਹਨਾਂ ਕੀਤੀ ਆ ਵੇਖੋ ਬਹੁਤ ਗਲਤ ਗੱਲ ਵਾ ਸਾਡੇ ਇੱਕ ਪੰਜਾਬੀ ਭਰਾ ਨੂੰ ਗਾਲ ਪੈਣ ਹੱਥੀ ਪੈਣ ਤੇ ਪੱਗ ਲਾਦਣ ਸਾਡੀ ਪੱਗ ਦਾ ਕੋਈ ਇਤਨੀ ਹੈਗੀ ਸੁਣ ਕੇ ਮੰਗੀ ਅਸੀਂ ਮੰਗਿਆ ਕਰਦੇ ਹਾਂ ਸਾਨੂੰ ਜੋ ਵੀ ਸਾਡੇ ਹੱਕ ਤੱਕਾਂ ਹੋਣੀ ਚਾਹੀਦੀ ਗੱਲ ਵਾ ਆਸੀਂ ਸਿੱਖ ਬੰਦੀਆਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਸੁਣਾਈ ਕੀਤੀ ਜਾਵੇ ਸਾਡੇ ਪੱਗ ਦਾ ਜਿਹੜਾ ਜੋ ਮੁੱਲ ਵਾ ਉਹ ਪਾਇਆ ਜਾਵੇ ਮੇਰੇ ਕੋਲ ਜੀ ਗੁਰਵੇ ਸਿੰਘ ਮੇਰੇ ਕੋਲ ਦਰਖਾਸਤ ਲੈ ਕੇ ਆਇਆ ਤੇ ਜਦ ਦੂਜੀ ਪਾਰਟੀ ਉਹ ਵੀ ਆਈ ਇਹਨਾਂ ਦਾ ਗਰਾਫ ਸੀ ਕੋਈ ਘਰੇਲੂ ਵਿਵਾਦ ਹੈਗਾ ਕੋਈ ਇਹਦੇ ਕਰਕੇ ਨਾ ਲੜਾਈ ਜਿਹਾ ਕੋਈ ਹੈ ਜਿਸ ਕਰਕੇ ਉਹ ਕਹਿੰਦੇ ਦੋਨਾਂ ਦਾ ਆਪਸ ਕੋ ਗੁੱਸਾ-ਗੁੱਸਾ ਹੈ ਤੇ ਪਤਾ ਲੱਗਾ ਕਿ ਇਹ ਜੇ ਤਫਦੀਸ਼ ਕੀਤੀ ਜਾ ਰਹੀ ਪਾਗਲਤ ਬੇ ਉਹ ਕਹਿੰਦਾ ਮੇਰੀ ਪਾਗਲਤ ਸੀ ਤਸਦੀਕ ਕੀਤੀ ਗਈ ਜੈਸੀ ਕਾਰਵਾਈ ਪਾਈ ਗਈ ਐਸੀ ਕਾਰਵਾਈ ਮਰ ਚਲਿੰਦੀ ਜਾਵੇ